ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਤੇ ਵਿਜੀਲੈਂਸ ਵੱਲੋਂ ਕਾਰਵਾਈ ਕਰਨ ਤੇ ਰੋਸ ਵਜੋਂ ਅੱਜ ਜਲੰਧਰ ਦੀ ਅਕਾਲੀ ਦਲ ਲੀਡਰਸ਼ਿਪ ਵੱਲੋਂ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਗਿਆ। ਸੀਐਮ ਭਗਵੰਤ ਮਾਨ ਦੇ ਮੁਰਦਾਬਾਦ ਦੇ ਨਾਅਰੇ ਲਗਾ ਕੇ ਪੁਤਲਾ ਸਾੜ ਕੇ ਰੋਸ ਜ਼ਾਹਿਰ ਕੀਤਾ ਗਿਆ। ਅਕਾਲੀ ਦਲ ਜ਼ਿਲ੍ਹਾ ਪ੍ਰਧਾਨ ਕੁਲਵੰਤ ਸਿੰਘ ਮੰਨਣ ਨੇ ਕਿਹਾ ਕਿ ਬੀਤੇ ਦਿਨੀ ਜਿਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਘਰ ਦੇ ਵਿੱਚ ਅਣਮਨੁੱਖੀ ਵਤੀਰਾ ਕੀਤਾ ਗਿਆ, ਉਹ ਬੇਹੱਦ ਮੰਦਭਾਗਾ ਹੈ। ਵਿਜੀਲੈਂਸ ਨੂੰ ਨੋਟਿਸ ਭੇਜ ਕੇ ਕਾਰਵਾਈ ਕਰਨੀ ਚਾਹੀਦੀ ਸੀ, ਪਰ ਸਵੇਰੇ ਹੀ ਅਚਾਨਕ ਘਰ ਵਿੱਚ ਦਾਖਲ ਹੋਣਾ ਬੇਹੱਦ ਨਿਰਾਸ਼ਾਜਨਕ ਹੈ। ਮੰਨਣ ਹੋਰਾਂ ਨੇ ਕਿਹਾ ਹੈ ਕਿ ਸੀਐਮ ਮਾਨ ਪੰਜਾਬ ਦੇ ਆਮ ਮੁੱਦਿਆਂ ਤੇ ਅਜਿਹੀਆਂ ਕਾਰਵਾਈਆਂ ਕਰਕੇ ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੇ ਨੇ, ਤਾਂ ਜੋ ਲੋਕੀ ਵਿਕਾਸ ਦੇ ਨਾਮ ਤੇ ਕੁਝ ਵੀ ਨਾ ਕਰਨ ਅਤੇ ਨਾ ਹੀ ਸਵਾਲ ਚੁੱਕਣ। ਉਹਨਾਂ ਨੇ ਕਿਹਾ ਹੈ ਕਿ ਜੇਕਰ ਭਗਵੰਤ ਮਾਨ ਨੇ ਰਾਜਨੀਤੀ ਕਰਨੀ ਹੈ ਤਾਂ ਵਿਕਾਸ ਦੇ ਮੁੱਦਿਆਂ ਤੇ ਕਰੇ, ਨਾ ਕਿ ਬਦਲਾਖੋਰੀ ਦੀ। ਦੂਜੇ ਪਾਸੇ ਸੈਂਟਰਲ ਹਲਕਾ ਇੰਚਾਰਜ ਇਕਬਾਲ ਸਿੰਘ ਢੀਂਡਸਾ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਬਿਕਰਮ ਸਿੰਘ ਮਜੀਠੀਆ ਦੀ ਕਿਰਦਾਰਕੁਸ਼ੀ ਕਰਨ ਲਈ ਅਜਿਹੀਆਂ ਝੂਠੀਆਂ ਕਾਰਵਾਈਆਂ ਕਰਵਾ ਰਹੇ ਨੇ। ਇਸ ਸਬੰਧ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਕੁਲਵੰਤ ਸਿੰਘ ਮੰਨਣ ਅਤੇ ਸੈਂਟਰਲ ਹਲਕਾ ਇੰਚਾਰਜ ਇਕਬਾਲ ਸਿੰਘ ਢੀਂਡਸਾ ਹੋਰਾਂ ਨੇ ਕੀ ਕੁਝ ਕਿਹਾ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਹਾਂਜੀ ਸਰ, ਅੱਜ ਪੁਤਲਾ ਫੂਕਿਆ ਜਾ ਰਿਹਾ ਹੈ ਭਗਵੰਤ ਮਾਨ ਦਾ, ਕੀ ਪੂਰਾ ਮਾਮਲਾ ਹੈ?
ਇਹ ਮਜੀਠੀਆ ਸਾਹਿਬ ਦੇ ਨਾਲ ਜਿਹੜੀ ਬਦਲਾਖੋਰੀ ਦੀ ਭਾਵਨਾ ਸਰਕਾਰ ਲੈ ਕੇ ਚੱਲੀ ਆ, ਜਿਹੜਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਥੱਲੇ ਦੱਬਣ ਦੀ ਕੋਸ਼ਿਸ਼ ਕਰਦੇ ਪਏ ਆ, ਉਹਦੇ ਸਬੰਧ ਵਿੱਚ ਅੱਜ ਸਰਕਾਰ ਨੂੰ, ਜਲੰਧਰ ਦੇ ਡੀਸੀ ਸਾਹਿਬ ਨੂੰ ਪੁਤਲਾ ਫੂਕ ਕੇ ਭਗਵੰਤ ਮਾਨ ਹੋਰਾਂ ਦਾ ਉਹ ਅਸੀਂ ਦੱਸਣ ਆਏ ਆ ਕਿ ਜਿਹੜੀ ਤੁਸੀਂ ਬਦਲਾਖੋਰੀ ਦੀ ਨੀਤੀ ਕਰ ਰਹੇ ਆ, ਇਹ ਬਦਲਾਖੋਰੀ ਦੀ ਨੀਤੀ ਚੱਲਣੀ ਨਹੀਂ, ਕਿਉਂਕਿ ਜਿਹੜੀ ਤੁਸੀਂ ਜੋ ਵੀ ਜਿੰਨੇ ਵੀ ਅੱਜ ਤੱਕ ਇਹਨਾਂ ਨੇ ਪਰਚੇ ਕੀਤੇ ਆ, ਇੱਕ ਪਰਚਾ ਵੀ ਅੱਜ ਤੱਕ ਇਹਨਾਂ ਨੇ ਧੁਰ ਨਹੀਂ ਚਾੜ੍ਹ ਸਕੇ, ਕਿਉਂਕਿ ਇੱਕ ਵੀ ਪਰਚਾ ਕਿਸੇ ਦੇ ਸਹੀ ਨਹੀਂ ਦੇ ਸਕੇ, ਕਿਉਂਕਿ ਇਹ ਲੋਕਾਂ ਨੂੰ ਸਿਰਫ ਗੁੰਮਰਾਹ ਕਰ ਰਹੇ ਆ। ਸਰਕਾਰ ਵੀ ਗੁੰਮਰਾਹ ਹੋ ਕੇ ਆਈ ਸੀ, ਲੋਕਾਂ ਨੇ ਆਪ ਮੁਹਾਰੇ ਵੋਟਾਂ ਪਾਈਆਂ ਇਹਨਾਂ ਨੂੰ, ਪਰ ਜਦੋਂ ਲੋਕਾਂ ਨੂੰ ਹੁਣ ਫੈਸਲੇ ਦਾ ਪਤਾ ਲੱਗਾ ਕਿ ਇਹਨਾਂ ਨੇ ਕੀਤਾ ਕੀ ਆ, ਇਹਦਾ ਹੁਣ 27 ਦੇ ਵਿੱਚ ਲੋਕੀ ਜਵਾਬ ਦੇਣ ਨੂੰ ਤਿਆਰ ਆ। ਜਿਹੜੇ ਲੋਕਾਂ ਦੇ ਵਿੱਚ ਲੀਡਰ ਸਾਹਿਬਾਨ ਘੁੰਮਦੇ ਪਏ ਆ, ਉਹਨਾਂ ਨੂੰ ਸਿਰਫ ਇਹ ਦੱਬਣ ਦੀ ਕੋਸ਼ਿਸ਼ ਕਰ ਰਹੀ ਆ, ਉਹਨਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰਦੀ ਪਈ ਆ। ਪਰ ਲੋਕ ਬਹੁਤ ਸਿਆਣੇ ਆ, ਲੋਕਾਂ ਨੂੰ ਪਤਾ ਕਿ ਬਦਲਾਖੋਰੀ ਹੋ ਰਹੀ ਆ। ਲੋਕ ਇਹਨਾਂ ਨੂੰ 27 'ਚ ਇਹਦਾ ਸਾਰਾ ਜਵਾਬ ਦੇਣਗੇ। ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਲੋਕਾਂ ਨੂੰ ਇੱਕ ਇੱਕ ਗੱਲ ਦੇ ਬਾਰੇ ਗਿਆਨ ਆ। ਇਹ ਨਾ ਸਮਝੋ ਕਿ ਜਿਹੜਾ ਤੁਸੀਂ ਇੱਕ ਵਾਰੀ ਝੂਠ ਬੋਲ ਕੇ ਸਰਕਾਰ ਲੈ ਲਈ, ਦੁਬਾਰਾ ਵੀ ਤੁਹਾਡਾ ਕੋਈ ਫਾਇਦਾ ਹੋ ਸਕਦਾ। ਇਹ ਹੁਣ ਤੁਹਾਡਾ ਫਾਇਦਾ ਨਹੀਂ, ਇਹ ਨੁਕਸਾਨ ਹੀ ਆ। ਇਹ ਸਮਝ ਲਓ ਕਿ ਅੱਜ ਤੋਂ ਜਿੱਦਣ ਦਾ ਮਜੀਠੀਆ ਸਾਹਿਬ ਨੂੰ ਫੜਿਆ, ਅਕਾਲੀ ਦਲ ਨੇ ਉੱਪਰ ਹੀ ਹੁਣ ਆਉਣਾ ਆ। ਇਹ 27 ਦੇ ਵਿੱਚ ਜਿਹੜੀ ਸਰਕਾਰ ਹੈ, ਤੁਹਾਡੇ ਸਾਹਮਣੇ ਆ ਕੇ ਲੋਕਾਂ ਦੀ ਸੇਵਾ ਕਰੂਗੀ, ਜਿੱਦਾਂ ਅੱਗੇ ਕਰਦੀ ਰਹੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬਿਕਰਮ ਸਿੰਘ ਮਜੀਠੀਆ, ਜੋ ਸਾਡੇ ਸੀਨੀਅਰ ਅਕਾਲੀ ਦਲ ਦੇ ਲੀਡਰ, ਸਾਬਕਾ ਮੰਤਰੀ ਹੈ, ਉਹਨਾਂ ਦੇ ਘਰ ਜਿੱਦਾਂ ਜਾ ਕੇ ਵਿਜੀਲੈਂਸ ਨੇ ਵਿਹਾਰ ਕੀਤਾ, ਕਿੱਦਾਂ ਤੜਕੇ ਜਾ ਕੇ ਕੰਧਾਂ ਟੱਪ ਕੇ ਗਏ ਆ, ਉਹ ਬੜਾ ਨਿੰਦਣਯੋਗ ਗੱਲ ਆ, ਕਿਉਂਕਿ ਮਜੀਠੀਆ ਸਾਹਿਬ ਕੋਈ ਜੇ ਉਹ ਕਹਿੰਦੇ ਤਾਂ ਬੁਲਾਉਂਦੇ ਤਾਂ ਮਜੀਠੀਆ ਸਾਹਿਬ ਨੇ ਜਾਣਾ। ਮਜੀਠੀਆ ਸਾਹਿਬ ਲੁਕੇ ਹੋਏ ਥੋੜ੍ਹੋ ਸੀਗੇ। ਜਿਸ ਤਰ੍ਹਾਂ ਵੀ ਕਿਸੇ ਨੂੰ ਕ੍ਰਾਈਮ ਬੰਦੇ ਨੂੰ ਫੜਨਾ ਹੋਵੇ, ਕ੍ਰਿਮੀਨਲ ਬੰਦੇ ਨੂੰ, ਤਾਂ ਉੱਦਾਂ ਦਾ ਵਿਹਾਰ ਕੀਤਾ ਗਿਆ। ਫਿਰ ਉੱਥੇ ਲੇਡੀਜ਼ ਆ, ਬੱਚੇ ਆ, ਪਰ ਜਿੱਦਾਂ ਦਾ ਡੀਐਸਪੀ ਨੇ ਉੱਥੇ ਵਿਹਾਰ ਕੀਤਾ, ਬੜਾ ਵੱਡਾ ਨਿੰਦਣਯੋਗ ਆ। ਤੇ ਆ ਸਾਬਕਾ ਡੀਜੀਪੀ ਨੂੰ ਲਾਇਆ ਗਿਆ ਕਿ ਜਿਹੜੇ ਹੁਣ ਦੇ ਮੌਜੂਦਾ ਪੰਜ ਛੇ ਡੀਜੀਪੀ ਆ, ਉਹਨਾਂ ਨੂੰ ਸਮਝ ਨਹੀਂ ਗੀ ਕੇਸ ਦੀ। ਇਹ ਸਾਰੇ ਸਾਰਾ ਬੱਲਾ ਰਾਓ ਨੀਤੀ ਦੇ ਤਹਿਤ ਜਿਹੜੀਆਂ ਗੇਮਾਂ ਖੇਡੀਆਂ ਜਾ ਰਹੀਆਂ। ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆ, ਜੇ ਸਿਆਸਤ ਕਰਨੀ ਹੈ ਨਾ, ਤੇ ਸਿਆਸਤ ਨਰੋਈ ਸਿਆਸਤ ਕਰੋ, ਪੋਜ਼ਿਟਿਵ ਸਿਆਸਤ ਕਰੋ, ਪੰਜਾਬ ਦੇ ਲਈ ਕੁਝ ਸੋਚੋ, ਪੰਜਾਬ ਲਈ ਕੋਈ ਕੰਮ ਦਾ ਮਾਦਾ ਰੱਖੋ। ਅੱਜ ਪੰਜਾਬ ਜਿਹੜਾ ਅਸੀਂ ਜਲੰਧਰ ਹੀ ਹੈ, ਪਹਿਲਾਂ ਇਹਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ, ਅੱਜ ਥਾਂ ਥਾਂ ਇੱਕੋ ਹੀ ਮੀਂਹ ਛੋਟਾ ਜਿਹਾ ਪਿਆ ਤੇ ਨਰਕ ਬਣ ਗਿਆ। ਉਹਨੂੰ ਬੇਸਿਕ ਗੱਲਾਂ ਜਿਹੜੀਆਂ, ਉਹਦੇ ਵੱਲ ਤਾਂ ਧਿਆਨ ਨਹੀਂ ਦਿੰਦਾ, ਡਿਵੈਲਪਮੈਂਟ ਵੱਲ ਕੋਈ ਧਿਆਨ ਨਹੀਂਗਾ। ਉਹਦਾ ਧਿਆਨ ਇੱਕੋ ਹੀ ਆ ਕਿ ਸ਼ੋਸ਼ਾ ਜਿਹਾ ਛੱਡ ਦਿਓ, ਲੋਕਾਂ ਦਾ ਧਿਆਨ ਉੱਧਰ ਲਾ ਦਿਓ ਤੇ ਝੂਠ ਬੋਲੀ ਜਾਓ। ਇਦਾਂ ਸਿਆਸਤਾਂ ਨਹੀਂ ਚੱਲਦੀਆਂ। ਲੋਕੀ ਗਰਾਊਂਡ ਲੈਵਲ ਤੇ ਹਰ ਚੀਜ਼ ਸਮਝਦੇ ਆ। ਤਾਂ ਅਸੀਂ ਜੋ ਪਾਰਟੀ ਹਾਈ ਕਮਾਂਡ ਸਾਨੂੰ ਕਹੇਗੀ, ਅਸੀਂ ਉਹ ਹਰ ਸੰਘਰਸ਼ ਕਰਾਂਗੇ ਬਿਕਰਮ ਸਿੰਘ ਮਜੀਠੀਆ ਲਈ, ਜਿੰਨੀ ਚਿਰ ਉਹ ਬਾਹਰ ਨਹੀਂ ਆਉਂਦਾ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਮੰਗ ਪੱਤਰ ਪ੍ਰਾਪਤ ਹੋਇਆ। ਇਹਨੂੰ ਮਾਨਯੋਗ ਐਸਡੀਐਮ ਸਾਹਿਬ ਨੇ, ਡੀਸੀ ਸਾਹਿਬ ਨੇ ਪੰਜਾਬ ਸਰਕਾਰ ਨੂੰ ਭੇਜ ਦਿੱਤਾ।
ਇਹ ਮੰਗ ਪੱਤਰ 'ਚ ਕੀ ਲਿਖਿਆ?
ਮੰਗ ਪੱਤਰ 'ਚ ਇਹਨਾਂ ਨੇ ਲਿਖਿਆ ਜੀ ਵੀ ਮਜੀਠੀਆ ਸਾਹਿਬ ਨੂੰ ਜਿਹੜੀ ਗ੍ਰਿਫਤਾਰੀ, ਉਹਦੀ ਰਿਹਾਈ ਦੀ ਮੰਗ ਕੀਤੀ ਹੈ।
ਹਾਂਜੀ ਸਰ।